ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਚੋਣਾਂ ਦਾ ਮਾਹੌਲ ਹੈ ਇਸ ਵੇਲੇ ਤੇ ਹਰ ਇੱਕ ਸਿਆਸੀ ਪਾਰਟੀ ਆਪਣੇ ਆਪਣੇ ਤੌਰ ਤਰੀਕਿਆਂ ਦੇ ਨਾਲ ਚੋਣ ਲੜ ਰਹੀ ਹੈ। ਕੋਈ ਆਪਣੇ ਕੰਮ ਲੈ ਕੇ ਜਾ ਰਹੀ ਹੈ ਲੋਕਾਂ ਦੇ ਵਿੱਚ ਤੇ ਕੋਈ ਧਿਰ ਆਪਣੇ ਤੌਰ ਤਰੀਕੇ ਜਿਵੇਂ ਹੁੰਦੇ ਨੇ ਹਰ ਇੱਕ ਦੇ ਕਿ ਇੱਥੋਂ ਅਸੀਂ ਵੋਟ ਤੋੜ ਦਾਂਗੇ, ਇੱਥੋਂ ਅਸੀਂ ਵੰਡ ਦਾਂਗੇ, ਇਸ ਸੂਬੇ ਨੂੰ ਆਪਾਂ ਇਹਦੇ ਨਾਲ ਲੜਾ ਦਾਂਗੇ, ਇਸ ਧਰਮ ਨੂੰ ਆਪਾਂ ਅੱਗੇ ਕਰ ਦਾਂਗੇ, ਇਸ ਬੰਦੇ ਨੂੰ ਆਪਾਂ ਪਿੱਛੇ ਕਰ ਦਾਂਗੇ। ਹੁਣ ਤਕਰੀਬਨ ਤਕਰੀਬਨ ਕਾਫੀ ਜਿਹੜਾ ਇਲੈਕਸ਼ਨ ਦਾ ਸਿਸਟਮ ਜਿਹਾ ਸੀ ਉਹ ਨੇੜੇ ਲੱਗ ਪਿਆ ਤੇ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੈ। ਅੱਗੇ ਤਾਂ ਹੁੰਦਾ ਸੀ ਕਿ ਅਕਾਲੀ ਨੇ, ਕਾਂਗਰਸੀ ਨੇ, ਇਸ ਵਾਰ ਆਮ ਆਦਮੀ ਪਾਰਟੀ ਵੀ ਵਿੱਚ ਆਪਣੇ ਕਿੱਕਲੀ ਪਾ ਰਹੀ ਹੈ। ਹਾਲਾਂਕਿ ਦੋ ਸਵਾ ਦੋ ਸਾਲ ਦੇ ਸਮੇਂ ਦੇ ਦੌਰਾਨ ਆਮ ਆਦਮੀ ਪਾਰਟੀ ਨੇ ਕੋਈ ਆਪਣੀ ਠੋਸ ਕੰਮਕਾਜ ਨਹੀਂ ਦਿਖਾਇਆ, ਕੋਈ ਰਣਨੀਤੀ ਤੇ ਪੰਜਾਬ ਨੂੰ ਲੈ ਕੇ ਜਾਂ ਬਿਜਲੀ ਨੂੰ ਲੈ ਕੇ ਜਾਂ ਬਿਜਲੀ ਤੋਂ ਇਲਾਵਾ ਕੋਈ ਵੱਡਾ ਕੰਮਕਾਰ ਨਹੀਂ ਦਿਖਾਇਆ ਕਿ ਅਸੀਂ ਇਹ ਕੀਤਾ। ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਦੇ ਉੱਪਰ ਲੱਗਿਆ ਹੋਇਆ ਤੇ ਜਿਹੜੀ ਪੰਜਾਬ ਦੀ ਕਾਂਗਰਸ ਹੈ ਉਹ ਆਪਣੇ ਤੌਰ ਦੇ ਉੱਪਰ ਲੱਗੀ ਹੋਈ ਹੈ। ਇਸੇ ਵਿਚਾਲੇ ਵਿਚਾਲੇ ਡਾਕਟਰ ਸਾਹਿਬ ਕਿਸਾਨ ਮੋਰਚਾ ਵੀ ਲੱਗਿਆ ਹੋਇਆ, ਉਹਨਾਂ ਦੇ ਵੀ ਕੱਲ੍ਹ ਦੇ ਪ੍ਰੋਗਰਾਮ ਨੇ, ਉਹਨਾਂ ਦੇ ਉੱਪਰ ਵੀ ਆਪਾਂ ਗੱਲ ਕਰਾਂਗੇ। ਤੇ ਇੱਕ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਟਵੀਟ ਹੈ, ਤੁਸੀਂ ਜਾਣਕਾਰੀ ਦਿੱਤੀ ਸੀ ਕਿ ਹਰਿਆਣਾ ਨੂੰ ਬੀਜੇਪੀ ਕਹਿੰਦੀ ਅਸੀਂ ਆਪਣੇ ਅੰਡਰ ਕਰਕੇ ਪੰਜਾਬ ਨੂੰ ਅਸੀਂ ਕੰਟਰੋਲ ਕਰਾਂਗੇ, ਉਹਦਾ ਸੁਖਬੀਰ ਬਾਦਲ ਨੇ ਜਵਾਬ ਦਿੱਤਾ, ਯਾਨੀ ਕਿ ਉਹ ਸਭ ਕੁਝ ਨਾਲੋਂ ਨਾਲ ਚੱਲ ਰਿਹਾ। ਦੂਜੇ ਪਾਸੇ ਉਗਰਾਹਾਂ ਜਥੇਬੰਦੀ ਜਿਹੜੀ ਅਕਸਰ ਹੀ ਇਲੈਕਸ਼ਨ ਤੋਂ ਪਹਿਲਾਂ ਇੱਕ ਆਪਣੀ ਵੱਡੀ ਰੈਲੀ ਕਰਦੀ ਹੁੰਦੀ ਹੈ, ਬਰਨਾਲਾ ਦੀ ਉਹੀ ਦਾਣਾ ਮੰਡੀ ਹੈ ਜਿਹਦੇ 'ਚ ਪ੍ਰੋਗਰਾਮ ਹੁੰਦਾ। ਛੱਬੀ ਤਰੀਕ ਨੂੰ ਉਹਨਾਂ ਨੇ ਵੀ ਇੱਕ ਸੰਗਰਾਮ ਰੈਲੀ ਰੱਖੀ ਹੋਈ ਹੈ ਜਿਹਦੇ 'ਚੋਂ ਕਹਿੰਦੇ ਕਿ ਅਸੀਂ ਲੋਕਾਂ ਦੇ ਨਾਲ ਆਪਣਾ ਇਕੱਠ ਕਰਕੇ ਰੂਬਰੂ ਹੋਵਾਂਗੇ ਤੇ ਸਾਰੀਆਂ ਮੰਗਾਂ ਉਹ ਡਿਸਕਸ ਕਰਾਂਗੇ। ਤੇ ਪ੍ਰਧਾਨ ਮੰਤਰੀ ਵੀ ਆ ਰਹੇ ਨੇ ਪੰਜਾਬ ਦੇ ਵਿੱਚ, ਜਥੇਬੰਦੀਆਂ ਨੇ ਐਲਾਨ ਕਰਤਾ ਜਿਹੜਾ ਗੈਰ ਰਾਜਨੀਤਿਕ ਮੋਰਚਾ, ਉਹ ਕਹਿੰਦੇ ਕਿ ਅਸੀਂ ਸਵਾਲ ਪੁੱਛਾਂਗੇ, ਸਵਾਲ ਪੁੱਛਾਂਗੇ ਅਸੀਂ ਕਿ ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਵਾਅਦਿਆਂ ਦੇ ਉੱਪਰ ਬੀਜੇਪੀ ਸਰਕਾਰ ਖਰੀ ਆਖਰ ਕਿਉਂ ਨਹੀਂ ਉਤਰੀ ਹੈਗੀ, ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਗਿਆ, ਸਾਡੇ ਗੋਲੀਆਂ ਕਿਉਂ ਮਾਰੀ ਗਈਆਂ, ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਕਿਉਂ ਛੱਡੇ ਗਏ, ਸਾਡੇ ਸਾਰੇ ਸਵਾਲ ਹੋਣਗੇ। ਸ਼ੰਭੂ ਮੋਰਚੇ ਤੋਂ ਅਸੀਂ ਜਿਹੜਾ ਸਾਡਾ ਰੇਲਾਂ ਰੋਕੋ ਪਲਾਨ ਸੀ ਉਹਨੂੰ ਅਸੀਂ ਵਾਪਸ ਕਰ ਰਹੇ ਹਾਂ, ਉਹ ਤੇ ਅਸੀਂ ਦੋ ਕਦਮ ਪਿੱਛੇ ਆ ਰਹੇ ਹਾਂ। ਸੋ ਡਾਕਟਰ ਸਾਹਿਬ, ਕਿਸਾਨਾਂ ਵਾਲਾ ਮਾਮਲਾ ਸਮਝਾਇਆ ਕਿ ਕਿਸਾਨਾਂ ਦੇ ਨਵੇਂ ਪ੍ਰੋਗਰਾਮ ਨੇ ਕਿੱਥੇ ਖੜੇ ਨੇ, ਤੇ ਤੁਸੀਂ ਪੰਜਾਬ ਦਾ ਸਿਆਸੀ ਜਿਹੜਾ ਹੁਣ ਇਹ ਰੌਲਾ ਪਿਆ ਹੋਇਆ ਇਹਨੂੰ ਕਿਵੇਂ ਦੇਖ ਰਹੇ ਹੋ ਜੀ ਡਾਕਟਰ ਸਾਹਿਬ?
ਦੇਖੋ ਭੰਗੂ ਸਾਹਿਬ, ਜਿਹੜਾ ਪੰਜਾਬ ਦਾ ਸਿਆਸੀ ਸੀਨ ਹੈ ਨਾਰਥ ਇੰਡੀਆ ਦੇ ਸੀਨ ਦੇ ਨਾਲ ਹੀ ਜੁੜਿਆ ਹੋਇਆ ਹੈ। ਜਿਹੜੀ ਸੱਤ ਫੇਜ਼ਸ ਦੀ ਜਿਹੜੀ ਬਣਾਈ ਸੀ ਇਹ ਆਪਣੀ ਸਟ੍ਰੈਟਜੀ ਇਹਨਾਂ ਨੇ, ਉੱਧਰੋਂ ਸ਼ੁਰੂ ਕਰਕੇ ਤਾਂ ਹੌਲੀ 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 ਇਹ ਫਿਰ ਯੂਪੀ ਤੋਂ ਹੁੰਦੇ ਹੋਏ ਹੁਣ ਪੱਚੀ ਨੂੰ ਹਰਿਆਣੇ ਦੇ ਵਿੱਚ ਹੈ, ਦਿੱਲੀ ਦੇ ਵਿੱਚ ਹੈ ਤੇ ਇੱਕ ਨੂੰ ਮਤਲਬ ਅਲਟੀਮੇਟ ਪੰਜਾਬ ਆਉਣਾ ਹੈ। ਔਰ ਸਾਰੀ ਬੀਜੇਪੀ ਉਤਰ ਰਹੀ ਹੈ, ਅਮਿਤ ਸ਼ਾਹ ਤੋਂ ਲੈ ਕੇ ਮੋਦੀ ਸਾਹਿਬ ਤੋਂ ਲੈ ਕੇ ਸਾਰੇ ਦੇ ਸਾਰੇ।
ਪਰ ਪੰਜਾਬ ਕਿਉਂਕਿ ਬੇਸਿਕਲੀ ਜੇ ਤੁਸੀਂ ਸਾਰਾ ਸੀਨ ਦੇਖੋਗੇ ਕਿਸਾਨੀ ਮਾਮਲੇ 'ਚ, ਤਾਂ ਪੰਜਾਬ ਇੱਕ ਰੈਜ਼ਿਸਟੈਂਸ ਦੇ ਖਿੱਤੇ ਦੇ ਤੌਰ 'ਤੇ ਉੱਭਰਿਆ। ਮੋਰਚਾ ਵੀ ਲੱਗ ਗਿਆ ਇਲੈਕਸ਼ਨਾਂ ਦੇ ਦੌਰਾਨ ਹੀ, ਤੇ ਉਹ ਮੋਰਚੇ ਨੂੰ ਸਪਰੈਸ ਵੀ ਕੀਤਾ ਗਿਆ, ਹਰਿਆਣੇ ਦੀ ਗੌਰਮੈਂਟ ਵੀ ਸੀ ਐਮ ਨੂੰ ਹੱਥ ਧੋਣੇ ਪਏ, ਮਤਲਬ ਗੱਲ ਵੱਧ ਗਈ ਕਾਫੀ।
ਜੀ
ਪਰ ਉਹ ਕਿਸਾਨਾਂ ਨੇ ਮਤਲਬ ਰੇਲਾਂ ਵੀ ਰੋਕੀ ਰੱਖੀਆਂ, ਤੇ ਰੇਲਾਂ ਮਤਲਬ ਵਪਾਰੀਆਂ ਨੇ ਧਮਕੀ ਦਿੱਤੀ ਸੀ ਪੰਜਾਬ ਬੰਦ ਦੀ, ਉਹ ਤੋਂ ਬਾਅਦ ਫਿਰ ਕੱਲ੍ਹ ਉਹ ਤਾਂ ਉਹਨਾਂ ਨੇ ਵਿਦਡਰਾਅ ਕਰ ਲਿਆ, ਚੰਗਾ ਕੀਤਾ ਸਗੋਂ। ਪਰ ਨਾਲ ਉਹਨਾਂ ਨੇ ਕਿਹਾ ਕਿ ਜੇ ਅਸੀਂ ਸਵਾਲ ਵੀ ਪੁੱਛਾਂਗੇ, ਅਸੀਂ ਇਹਨਾਂ ਦੇ ਘਰਾਂ ਨੂੰ ਵੀ ਘੇਰਾਂਗੇ ਤੇ ਅਸੀਂ ਕਾਲੇ ਝੰਡੇ ਵੀ ਦਿਖਾਵਾਂਗੇ। ਅੱਜ ਜਗਰਾਉਂ ਦੇ ਵਿੱਚ ਐਸ ਕੇ ਐਮ, ਮਤਲਬ ਉਹ ਤਾਂ ਜਿਹੜਾ ਇੱਥੇ ਬੈਠਾ ਉਹ ਤਾਂ ਨਾਨ ਪੋਲੀਟੀਕਲ ਹੈ, ਦੂਜੇ ਨੇ ਜਿਹੜੇ ਐਸ ਕੇ ਐਮ ਵਾਲੇ ਜਿਹੜੇ ਓਰੀਜਨਲ ਪਹਿਲਾਂ ਸੀਗੇ ਰਾਜੇਵਾਲ ਤੇ ਦੂਜੇ ਗਰੁੱਪ ਜਿਹੜੇ ਸੀ ਆਪਣੇ ਉਗਰਾਹਾਂ ਤੇ ਜਿਹੜੇ ਮਤਲਬ ਡਕੌਂਦਾ ਗਰੁੱਪ ਵਗੈਰਾ ਸਾਰੇ ਦੇ ਸਾਰੇ, ਉਹਨਾਂ ਦੀ ਅੱਜ ਉੱਥੇ ਮੀਟਿੰਗ ਸੀ। ਉਹਨਾਂ ਨੇ ਵੀ ਮਤੇ ਪਾਏ ਨੇ ਔਰ ਉਹਨੇ ਕਿਹਾ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਅਸੀਂ ਬੀਜੇਪੀ ਦਾ ਡਟ ਕੇ ਵਿਰੋਧ ਕਰਾਂਗੇ, ਪਰ ਕਾਲੇ ਝੰਡੇ ਵੀ ਦਿਖਾਵਾਂਗੇ। ਸਵਾਲ ਵੀ ਉਹਨਾਂ ਨੇ ਗਿਆਰਾਂ ਕੀਤੇ ਹੋਏ ਨੇ, ਪਲੱਸ ਉਹਨਾਂ ਨੇ ਸਾਰੀਆਂ ਮੰਗਾਂ ਮਤਲਬ ਪੁਰਾਣੀਆਂ ਜਿਹੜੀਆਂ ਨਹੀਂ ਮੰਨੀਆਂ ਗਈਆਂ ਤੇ ਨਵੀਆਂ ਵੀ ਉਹਨਾਂ ਨੇ ਕਰਜ਼ਾ ਮਾਫੀ ਦੀ ਵੀ, ਪੈਨਸ਼ਨ ਦੀ ਵੀ, ਉਹ ਸਾਰੀਆਂ ਵਿੱਚ ਪਾਈਆਂ। ਸੋ ਦੋਨੇ ਧਿਰਾਂ ਨੇ ਜਿਹੜੀਆਂ, ਜੇ ਤੁਸੀਂ ਮੋਟੇ ਤੌਰ ਤੇ ਨਿਗਾਹ ਮਾਰੋਗੇ ਤਾਂ ਇੱਦਾਂ ਹੁੰਦੀ ਜਾ ਰਹੀ ਹੈ ਹਾਲਾਤ ਕਿ ਜਿਵੇਂ ਪੋਲਰਾਈਜੇਸ਼ਨ ਹੋ ਰਹੀ ਹੁੰਦੀ ਹੈ। ਵੱਡੇ ਵੱਡੇ ਦਿੱਗਜ ਬਹੁਤ ਸਾਰੀਆਂ ਪਾਰਟੀਆਂ ਦੇ ਬੀਜੇਪੀ ਵੱਲ ਚਲੇ ਗਏ, ਕੋਈ ਬਚਿਆ ਨਹੀਂ ਉਹਨਾਂ ਚੋਂ, ਅਕਾਲੀ ਵੀ ਗਏ, ਮਤਲਬ ਕਾਂਗਰਸੀ ਵੀ ਗਏ, ਆਪ ਦੇ ਵੀ ਗਏ, ਮਤਲਬ ਆਪਾਂ ਦੇਖ ਰਹੇ ਹਾਂ ਉਹ ਸੀਨ। ਸੋ ਇੱਕ ਪਾਸੇ ਤਾਂ ਲਗਭਗ ਸਾਰੇ ਸੱਤਾਧਾਰੀ ਜਿਨ੍ਹਾਂ ਦੇ ਇੰਟਰਸਟ ਨੇ ਉਹ ਇਕੱਠੇ ਹੁੰਦੇ ਜਾ ਰਹੇ ਨੇ, ਦੂਜੇ ਪਾਸੇ ਉਹ ਜਿਹੜੇ ਸੱਤਾ ਦੇ ਵਿਕਟਮ ਨੇ ਉਹ ਇਕੱਠੇ ਹੁੰਦੇ ਜਾ ਰਹੇ ਨੇ। ਮਤਲਬ ਬਾਈ ਤਰੀਕ ਦੀ ਕੱਲ੍ਹ ਦੀ ਮੇਰਾ ਖਿਆਲ ਹੈ ਇਹਨਾਂ ਨੇ ਵੀ ਰੈਲੀ ਆਪਣਾ ਜਿਹੜਾ ਨਾਨ ਪੋਲੀਟੀਕਲ ਐਸ ਕੇ ਐਮ ਹੈ ਇਹਨਾਂ ਨੇ ਵੀ ਰੱਖੀਆਂ ਹੋਈਆਂ ਨੇ ਇਕੱਠ। ਛੱਬੀ ਨੂੰ ਬਰਨਾਲੇ ਦੇ ਵਿੱਚ ਉਗਰਾਹਾਂ ਜਥੇਬੰਦੀ ਨੇ ਰੱਖਿਆ ਹੋਇਆ। ਸੋ ਇੱਕ ਪਾਸੇ ਲੋਕ ਔਰਗੇਨਾਈਜ਼ ਹੋ ਰਹੇ ਨੇ, ਇੱਕ ਪਾਸੇ ਲੋਕ ਬਹੁਤ ਜ਼ਿਆਦਾ ਡਿਸਇਲੂਜ਼ਨਡ ਨੇ, ਇੱਕ ਪਾਸੇ ਬਹੁਤ ਮੀਡੀਆ ਦੇ ਵਿੱਚ ਆਪ ਦਾ ਵੀ ਕਹਿ ਲਓ, ਬੀਜੇਪੀ ਦਾ ਵੀ ਕਹਿ ਲਓ, ਬਹੁਤ ਧੂਮ ਧੜੱਕਾ ਚੱਲ ਰਿਹਾ। ਮਤਲਬ ਮਾਨ ਸਾਹਿਬ ਕਿਕਲੀ ਪਾ ਰਹੇ ਨੇ ਕੱਲ੍ਹ ਪਰਸੋਂ ਦੇ ਟੀਵੀ ਦੇ ਵਿੱਚ, ਤੇ ਉਹ ਜਿਸ ਤਰੀਕੇ ਦੇ ਨਾਲ ਹੁਣ ਮੀਡੀਆ ਵੀ ਨੰਗਾ ਹੀ ਹੋ ਗਿਆ ਲਗਭਗ। ਮਤਲਬ ਹੁਣ ਕੋਈ ਇਹ ਨਹੀਂ ਰਹੀ ਗੱਲ ਕਿ ਕੋਈ ਕਮੈਂਟ ਕਰਨਾ ਹੈ ਜਾਂ ਕੋਈ ਐਨਾਲਿਸਿਸ ਕਰਨਾ ਹੈ, ਹੁਣ ਤਾਂ ਸਾਰੇ ਦੇ ਸਾਰੇ ਕੋਈ ਜਾਂ ਇਸ ਪਾਸੇ ਹੈ ਜਾਂ ਉਸ ਪਾਸੇ ਹੈ। ਮੈਨੂੰ ਯਾਦ ਆ ਰਿਹਾ ਇੱਕ ਵਾਰ ਜਰਮਨੀ ਬਾਰੇ ਕਿਸੇ ਨੇ ਕਮੈਂਟ ਕਰਿਆ ਸੀ ਕਿ ਉਹ ਕਹਿੰਦੇ ਸੀ ਵੀ ਹਿਟਲਰ ਦੇ ਟਾਈਮ ਦੇ ਵਿੱਚ ਜੇ ਕੋਈ ਮਤਲਬ ਇਹ ਗੱਲ ਕਹੇ ਕਿ ਅਸੀਂ ਨਿਊਟਰਲ ਸੀਗਾ ਮੈਂ ਉਸ ਟਾਈਮ, ਉਹ ਕਹਿੰਦਾ ਇਹ ਤੋਂ ਵੱਡਾ ਝੂਠ ਨਹੀਂ ਹੋ ਸਕਦਾ। ਸੋ ਹਾਲਾਤ ਇਹ ਬਣਦੀ ਜਾ ਰਹੀ ਹੈ ਵੀ ਜਾਂ ਤੁਸੀਂ ਪ੍ਰੋ ਮੋਦੀ ਹੋ ਜਾਂ ਤੁਸੀਂ ਐਂਟੀ ਮੋਦੀ ਹੋ, ਜਾਂ ਪ੍ਰੋ ਸੱਤਾ ਹੋ ਜਾਂ ਤੁਸੀਂ ਐਂਟੀ ਸੱਤਾ ਹੋ, ਮਤਲਬ ਇਹ ਪੋਜੀਸ਼ਨ ਬਣਦੀ ਜਾ ਰਹੀ ਹੈ। ਪਰ ਗਰਾਊਂਡ ਲੈਵਲ ਦੇ ਉੱਪਰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਥਰੂ ਆਊਟ ਇੰਡੀਆ ਹੀ, ਕੋਈ ਬਹੁਤ ਚੰਗੀਆਂ ਨਹੀਂ ਹੈਗੀਆਂ ਬੀਜੇਪੀ ਦੇ ਲਈ। ਪਰ ਉਹਦੇ 'ਚ ਉਹਨਾਂ ਦੀ ਕਿਸੇ ਦੀ ਟੰਗ ਸਲਿੱਪ ਕਰ ਜਾਂਦੀ ਹੈ, ਕਿਸੇ ਦਾ ਕੁਛ ਹੋ ਜਾਂਦਾ, ਉਹ ਵੀ ਆਪਾਂ ਬਿਆਨ ਵੀ ਦੇਖੇ ਨੇ। ਇੱਕ ਦਿਨ ਮੋਦੀ ਸਾਹਿਬ ਪ੍ਰੋ ਮੁਸਲਿਮ ਹੋ ਜਾਂਦੇ ਨੇ, ਦੂਜੇ ਦਿਨ ਐਂਟੀ ਮੁਸਲਿਮ ਹੋ ਜਾਂਦੇ ਨੇ। ਹੁਣ ਇਹਦੇ ਵਿੱਚੋਂ ਇੱਕ ਬਿਆਨ ਹਰਿਆਣੇ ਦੇ ਸੰਬੰਧ ਦੇ ਵਿੱਚ ਬੀਜੇਪੀ ਦਾ ਬਿਆਨ ਹੈ ਉਹ ਬੇਸਿਕਲੀ, ਕਿ ਜੀ ਅਸੀਂ ਮਤਲਬ ਹਰਿਆਣੇ ਦੇ ਵਿੱਚ ਸਰਕਾਰ ਸਾਨੂੰ ਤਾਂ ਚਾਹੀਦੀ ਹੈ ਕਿ ਅਸੀਂ ਪੰਜਾਬ ਨੂੰ ਹਰਿਆਣੇ ਦੇ ਰਾਹੀਂ ਕੰਟਰੋਲ ਕਰਨਾ ਚਾਹੁੰਦੇ ਹਾਂ। ਪਰ ਇਸ ਗੱਲ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਟਵੀਟ ਕੀਤਾ ਹੈ ਕਿ ਇਹ ਦੇਖੋ, ਚਾਹੇ ਕਾਂਗਰਸ ਸੀ ਚਾਹੇ ਬੀਜੇਪੀ ਸੀ, ਜਿਹੜੀ ਦਿੱਲੀ ਹੈ ਉਹ ਪੰਜਾਬ ਨੂੰ ਕੰਟਰੋਲ ਕਰਨਾ ਚਾਹੁੰਦੀ ਹੈ। ਅਸਲ ਦੇ ਵਿੱਚ ਪਹਿਲਾਂ ਵੀ ਉਹਨਾਂ ਨੇ ਏਸ਼ੀਆਡ ਦਾ ਵੀ ਉਹ 'ਚ ਜ਼ਿਕਰ ਕੀਤਾ ਕਿ ਉਸ ਟਾਈਮ ਵੀ ਦੇਖੋ, ਕਿਉਂਕਿ ਲਾਂਘਾ ਜਿਹੜਾ ਪੰਜਾਬੀਆਂ ਦਾ ਉਹ ਦਿੱਲੀ ਨੂੰ ਹੈ। ਅੱਛਾ, ਇਹ ਕੋਈ ਹੁਣ ਦੀ ਗੱਲ ਨਹੀਂ, ਹਿਸਟੋਰੀਕਲੀ ਵੀ ਤੁਸੀਂ ਦੇਖਿਆ ਹੋਣਾ, ਸ਼ਾਹ ਮੁਹੰਮਦ ਨੇ ਜਦੋਂ ਲੜਾਈ ਲੱਗੀ ਸੀ ਮਤਲਬ ਸਿੰਘਾਂ ਤੇ ਫਿਰੰਗੀਆਂ ਦੀ ਜਿਹੜੀ ਉਹਨੇ ਕਿਹਾ, ਉਹ 'ਚ ਵੀ ਉਹਨੇ ਐਂਡ ਦੇ ਵਿੱਚ ਕਿਹਾ ਵੀ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਜੀ। ਪੰਜਾਬ ਹੈ ਜਿਹੜਾ ਬੇਸਿਕਲੀ ਇਹ ਉਸ ਤਰੀਕੇ ਦੇ ਨਾਲ ਇੱਕ ਕਿਸਮ ਦਾ ਰੈਜ਼ਿਸਟੈਂਸ ਦਾ ਖਿੱਤਾ ਹੀ ਰਿਹਾ ਹਮੇਸ਼ਾ ਹੀ, ਔਰ ਹਰ ਹਾਕਮ ਜਿਹੜਾ ਦਿੱਲੀ 'ਚ ਬੈਠਾ ਹੈ ਉਹਦੀ ਅੱਖ ਦੇ ਵਿੱਚ ਰੜਕਦਾ ਵੀ ਰਿਹਾ। ਪਰ ਹੁਣ ਪੰਜਾਬ ਦੀ ਦਸ਼ਾ ਹੋਰ ਹੈ। ਹੁਣ ਪੰਜਾਬ ਕੋਈ ਉਸ ਤਰੀਕੇ ਦੇ ਨਾਲ, ਇਹ ਠੀਕ ਹੈ ਇੱਕ ਹਿਸਟਰੀ ਹੈ ਪੁਰਾਣੀ ਚੱਲ ਰਿਹਾ ਹੈ, ਰੈਜ਼ਿਸਟੈਂਸ ਦਾ ਖਿੱਤਾ ਵੀ ਕਹਿ ਰਹੇ ਹਾਂ। ਹੁਣ ਸਾਡੇ ਜਵਾਨ ਤਾਂ ਬਾਹਰ ਜਾ ਰਹੇ ਨੇ, ਨੌਜਵਾਨੀ ਹੈ ਜਿਹੜੀ, ਮਤਲਬ ਹੁਣ ਤਾਂ ਜਿਹੜਾ ਜਿਹੜੇ ਰੈਜ਼ਿਸਟੈਂਸ ਵਾਲੇ ਬੰਦੇ ਵੀ ਨੇ, ਇਹ ਨਵਾਂ ਮਾਡਲ ਜਿਹੜਾ ਸਟੇਟ ਦਾ ਸਾਡੇ ਸਾਹਮਣੇ ਆ ਰਿਹਾ ਹੈ, ਇਹਨੂੰ ਸਰਵੇਲੈਂਸ ਸਟੇਟ ਕਹਿੰਦੇ ਨੇ। ਉਹਦੇ 'ਚ ਇਹ ਨਹੀਂ ਪਤਾ ਲੱਗਦਾ ਕਿ ਜਿਹੜਾ ਬਹੁਤ ਗਰਮ ਨਾਅਰੇ ਲਾ ਰਿਹਾ, ਲੜ ਰਿਹਾ, ਉਹ ਵੀ ਸਟੇਟ ਨਹੀਂ ਛੱਡਿਆ ਹੁੰਦਾ ਕਈ ਵਾਰੀ। ਇਹ ਹੈ ਤਾਂ ਬਹੁਤ ਪੁਰਾਣਾ ਰਿਵਾਜ, ਪਰ ਹੁਣ ਇਹ 'ਚ ਪਰਫੈਕਟ ਹੋ ਗਈਆਂ ਨੇ ਸਾਰੀਆਂ ਸਟੇਟਾਂ। ਮਤਲਬ ਅਮਰੀਕਾ ਨੇ ਤਾਲਿਬਾਨ ਨੂੰ ਗੁਜਰਾਤ ਆਪਣੇ ਸੌਰੀ ਅਫਗਾਨਿਸਤਾਨ ਦਾ ਰਾਜ ਲਾ ਕੇ ਸਮਝੌਤਾ ਕਰਕੇ ਦਿੱਤਾ, ਔਰ ਉਹਨਾਂ ਦੀ ਲੱਖਾਂ ਦੀ ਫੌਜ ਦਿਨਾਂ 'ਚ ਹੀ ਗਾਇਬ ਹੋ ਗਈ। ਸੋ ਇਹ ਇਹ ਚੀਜ਼ਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਜਿਹੜੀ ਰੈਜ਼ਿਸਟੈਂਸ ਵੀ ਹੈ ਹੁਣ ਉਹ ਨਿਊਟਰਲ ਨਹੀਂ ਹੈ। ਸੋ ਇਸ ਕਰਕੇ ਮਤਲਬ ਕਿਸਾਨਾਂ ਨੂੰ ਬਹੁਤ ਸੁਚੇਤ ਹੋਣ ਦੀ ਜ਼ਰੂਰਤ ਹੈ, ਔਰ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਕਾਫੀ ਸਾਰੀ ਧੜੇਬੰਦੀ ਵੀ ਹੈਗੀ ਹੈ। ਬੇਸ਼ੱਕ ਮੰਗਾਂ ਇਕੱਠੀਆਂ ਨੇ, ਬੇਸ਼ੱਕ ਇਸ਼ੂ ਇਕੱਠੇ ਨੇ, ਜ਼ੁਲਮ ਇਕੱਠਾ ਸਹਿ ਰਹੇ ਨੇ, ਪਰ ਸਰਕਾਰਾਂ ਨੇ ਜਿਹੜੀਆਂ ਉਹ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਉਹ ਇਸ ਤਰ੍ਹਾਂ ਨਾ ਸਮਝਣ ਕਿ ਜਿਵੇਂ ਅਸੀਂ ਐਵੇਂ ਲਲਕਾਰੇ ਮਾਰ ਕੇ ਭਜਾ ਲਾਂਗੇ। ਮਤਲਬ ਇਹ ਗੱਲ ਕਹਿਣੀ ਕਿ ਜੀ ਅਸੀਂ ਹੁਣ ਮੋਰਚਾ ਇੱਥੋਂ ਹਟਾ ਰਹੇ ਹਾਂ ਤੇ ਮੋਦੀ ਸਾਹਿਬ ਜਦੋਂ ਆਉਣਗੇ ਅਸੀਂ ਉਹਨਾਂ ਨੂੰ ਘੇਰ ਕੇ ਸਵਾਲ ਪੁੱਛਾਂਗੇ। ਮੋਦੀ ਨੇ ਸਾਈਕਲ ਤੇ ਥੋੜ੍ਹਾ ਆਉਣਾ ਵੀ ਤੁਸੀਂ ਉੱਥੇ ਖੜ੍ਹੇ ਹੋਵੋਗੇ ਤੇ ਉਹ ਧੋਤੀ ਪਾ ਕੇ ਆਊਗਾ, ਤੁਸੀਂ ਸਵਾਲ ਪੁੱਛ ਲਓਗੇ। ਮਤਲਬ ਅੱਜ ਤੋਂ ਹੀ ਪਟਿਆਲੇ ਦੇ ਰਸਤੇ ਬੰਦ ਹੋਣੇ ਸ਼ੁਰੂ ਹੋ ਗਏ ਨੇ। ਸੱਤ ਕੰਪਨੀਆਂ ਗੁਜਰਾਤ ਪੁਲਿਸ ਦੀਆਂ, ਮਤਲਬ ਅਖਬਾਰਾਂ ਦੀ ਰਿਪੋਰਟ ਹੈ, ਪਹੁੰਚ ਚੁੱਕੀਆਂ ਨੇ ਜਲੰਧਰ ਦੇ ਵਿੱਚ। ਮਤਲਬ ਇੱਥੇ ਦੀ ਤਾਂ ਉਹ ਪੁਲਿਸ ਤੇ ਵੀ ਭਰੋਸਾ ਨਹੀਂ ਕਰ ਰਹੇ। ਸੋ ਮੇਰਾ ਖਿਆਲ ਇਹ ਹੈ ਵੀ ਕਿਸਾਨਾਂ ਨੂੰ ਇਕੱਠੇ ਹੋ ਕੇ ਸੈਂਸੀਬਲੀ ਪ੍ਰੋਟੈਸਟ ਕਰ ਰਹੇ ਨੇ, ਬੜੀ ਦੇਰ ਤੋਂ ਪੀਸਫੁਲੀ ਕਰ ਰਹੇ ਨੇ, ਕਰਨਾ ਚਾਹੀਦਾ। ਪਰ ਗੱਲ ਇਹ ਹੈ ਕਿ ਮਤਲਬ ਹੁਕਮਰਾਨ ਨੇ ਜਿਹੜੇ, ਉਹਨਾਂ ਨੂੰ ਲਾਈਟਲੀ ਨਹੀਂ ਇਹਨਾਂ ਨੂੰ ਲੈਣਾ ਚਾਹੀਦਾ। ਹੰਸਰਾਜ ਹੰਸ ਦੇ ਜੋ ਬਿਆਨ ਨੇ, ਰਵਨੀਤ ਬਿੱਟੂ ਦੇ ਜੋ ਬਿਆਨ ਨੇ, ਜਿਹੜਾ ਉਹ ਕਹਿ ਰਹੇ ਨੇ ਕਿ ਇੱਕ ਜੂਨ ਲੰਘ ਜਾਣ ਦਿਓ ਫਿਰ ਤੁਹਾਨੂੰ ਦੱਸਾਂਗੇ ਅਸੀਂ, ਉਹ ਮਤਲਬ ਇਹ ਇਹ ਗੱਲ ਦੇ ਪਿੱਛੇ ਜਿਹੜਾ ਉਹਨਾਂ ਦਾ ਕੌਨਫੀਡੈਂਸ ਹੈ ਉਹ ਇਸ ਗੱਲ ਚੋਂ ਬੋਲ ਰਿਹਾ ਹੈ ਕਿ ਉਹ ਮਸ਼ੀਨਾਂ ਨਾਲ ਜਿੱਤਣ, ਉਹ ਕਿਸੇ ਤਰੀਕੇ ਨਾਲ ਜਿੱਤਣ, ਉਹਨਾਂ ਨੇ ਕੰਮ ਕਰਨਾ ਹੀ ਕਰਨਾ। ਸੋ ਅਜੇ ਅਜੇ ਜਿਹੜੇ ਦਿਨ ਪਏ ਨੇ ਆਉਣ ਵਾਲੇ, ਇਹ ਪਰਮਾਤਮਾ ਕਿਰਪਾ ਕਰੇ ਕਿ ਸਾਡੇ ਜਿਹੜੇ ਸਿਆਸਤਦਾਨ ਨੇ, ਸੱਤਾਧਾਰੀ ਨੇ, ਉਹਨਾਂ ਦੀ ਉਹਨਾਂ ਨੂੰ ਸਦਬੁੱਧੀ ਬਖਸ਼ੀ ਰੱਖੇ। ਕੁਛ ਵੀ ਹੋ ਸਕਦਾ।
ਮਤਲਬ ਜਦੋਂ ਹਾਰਦੇ ਨੇ, ਕੁਰਸੀ ਜਾਂਦੀ ਦਿਖਦੀ ਹੈ, ਤਾਂ ਪਾਗਲ ਹੋ ਜਾਂਦੇ ਨੇ ਬਿਲਕੁਲ। ਪਰ ਉਹ ਸਾਡੇ ਸਾਹਮਣੇ ਉਹ ਪਾਗਲਪਣ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ। ਪਰ ਇਹ ਹੈ ਕਿ ਉਹਦੇ 'ਚ ਅਲਟੀਮੇਟ ਸਫ਼ਰ ਤਾਂ ਆਮ ਲੋਕਾਂ ਨੇ ਕਰਨਾ ਹੁੰਦਾ। ਸੋ ਇਹ ਹੈ ਕਿ ਆਉਣ ਵਾਲੇ ਦਿਨ ਬਹੁਤ ਹੀ ਮੇਰਾ ਖਿਆਲ ਹੈ ਕ੍ਰਿਟੀਕਲ ਨੇ, ਸਾਰਿਆਂ ਲਈ ਚੈਲੰਜਿੰਗ ਨੇ। ਜਿਹੜੀ ਬੀਜੇਪੀ ਹੈ, ਕਿਉਂਕਿ ਕਿਸਾਨ ਉਹਨਾਂ ਨੂੰ ਕਰਨ ਨਹੀਂ ਦੇ ਰਹੇ ਕੁਛ, ਉਹ ਵੀ ਗੁੱਸੇ 'ਚ ਨੇ ਬਹੁਤ ਜ਼ਿਆਦਾ। ਪੰਜਾਬ ਗੌਰਮੈਂਟ ਦੇ ਲਈ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਬਹੁਤ ਜ਼ਿਆਦਾ ਸੰਭਾਲਣੀ ਔਖੀ ਹੋਊਗੀ, ਕਿਉਂਕਿ ਵੱਡੇ ਵੱਡੇ ਵੀ ਆਈ ਪੀਜ਼ ਨੇ ਆਉਣਾ, ਉਹ ਇੱਥੇ ਦੀ ਪੁਲਿਸ 'ਤੇ ਨਹੀਂ ਭਰੋਸਾ ਕਰ ਰਹੇ। ਦੂਜੇ ਪਾਸੇ ਲੋਕ ਨੇ ਜਿਹੜੇ, ਖਾਸ ਕਰਕੇ ਕਿਸਾਨ ਆਰਗੇਨਾਈਜ਼ਡ ਨੇ, ਉਹ ਪ੍ਰੋਟੈਸਟ ਕਰ ਰਹੇ ਨੇ, ਉਹ ਵੀ ਪਿੱਛੇ ਹਟਣ ਵਾਲੇ ਨਹੀਂ ਹਨ। ਤੇ ਤੀਜੀ ਗੱਲ ਇਹ ਹੈ ਕਿ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਪਰ ਉਹਦੇ 'ਚ ਵੀ ਮਤਲਬ ਇਹ ਹੈ ਕਿ ਮਨੁੱਖ ਨੇ ਸਾਰਿਆਂ 'ਤੇ ਅਸਰ ਹੁੰਦਾ, ਗੁੱਸਾ ਵੀ ਵੱਧਦਾ ਹੈ, ਮਤਲਬ ਭੜਕਾਹਟ ਵੀ ਵੱਧਦੀ ਹੈ, ਪਰ ਉਸੇ ਤਰ੍ਹਾਂ ਦੇ ਬਿਆਨਬਾਜ਼ੀ, ਉਸੇ ਤਰ੍ਹਾਂ ਦੇ ਉਹਦੇ ਐਕਸਪ੍ਰੈਸ਼ਨ ਉਹ ਵੀ ਵੱਧਦੇ ਜਾ ਰਹੇ ਨੇ। ਸੋ ਮੇਰਾ ਖਿਆਲ ਇਹ ਹੈ ਕਿ ਹਾਲਾਤ ਓਵਰਆਲ ਜਿਹੜੀ ਹੈ ਕੋਈ ਬਹੁਤ ਚੰਗੀ ਨਹੀਂ ਹੈ।
ਜੀ ਡਾਕਟਰ ਸਾਹਿਬ, ਜਿਹੜਾ ਇੱਕ ਟਕਰਾਅ ਦੀ ਵੀ ਸਥਿਤੀ ਬਣੀ ਹੋਈ ਹੈ, ਜਿਵੇਂ ਕਿਸਾਨ ਸਵਾਲ ਕਰ ਰਹੇ ਨੇ ਬੀਜੇਪੀ ਨੂੰ, ਬੀਜੇਪੀ ਦੇ ਜਿਵੇਂ ਤੁਸੀਂ ਦੱਸਿਆ ਕਿ ਰਵਨੀਤ ਬਿੱਟੂ ਦਾ ਰਿਐਕਟ ਹੈ ਜਿਵੇਂ, ਜਾਂ ਫਿਰ ਹੰਸ ਰਾਜ ਹੰਸ ਦੀਆਂ ਗੱਲਾਂ ਨੇ ਕਿ ਕੋਈ ਨਾ ਸਰ ਇੱਕ ਤਰੀਕ ਤੱਕ ਤੁਸੀਂ ਰੁਕ ਜਾਓ, ਇੱਕ ਨੂੰ ਵੋਟਾਂ ਪਾ ਦਿਓ, ਦੋ ਨੂੰ ਫਿਰ ਅਸੀਂ ਦੇਖ ਲਾਂਗੇ। ਕੀ ਜਿਹੜੇ ਦਿਨ ਇਹ ਰਹਿੰਦੇ ਨੇ, ਇਹਨਾਂ ਦਿਨਾਂ ਦਰਮਿਆਨ ਵੀ ਕੋਈ ਇੱਦਾਂ ਦੀ ਸਿਚੁਏਸ਼ਨ ਕ੍ਰੀਏਟ ਹੋ ਸਕਦੀ ਹੈ ਕਿ ਕੋਈ ਰਣਨੀਤੀ ਵੀ ਬਦਲਣ ਦੀ ਲੋੜ ਹੈ ਕਿਸਾਨਾਂ ਨੂੰ?
ਬਿਲਕੁਲ, ਮੇਰੇ ਖਿਆਲ ਦੇ ਵਿੱਚ ਕਿਸਾਨਾਂ ਨੂੰ ਬਹੁਤ ਅਲਰਟ ਰਹਿਣ ਦੀ ਜ਼ਰੂਰਤ ਹੈ। ਇਹ ਵੀ ਪੋਸੀਬਿਲਿਟੀ ਹੋ ਸਕਦੀ ਹੈ ਵੀ ਕਿਸਾਨਾਂ ਦੇ ਨਾਂ ਹੇਠ ਕਿਤੇ ਕੋਈ ਵਾਇਲੈਂਸ ਕਰਵਾ ਕੇ ਜਾਂ ਇਸ ਤਰ੍ਹਾਂ ਦਾ ਕੋਈ ਮਤਲਬ, ਕਿਉਂਕਿ ਹੋਰ ਵੀ ਬਹੁਤ ਸਾਰੀਆਂ ਸ਼ਕਤੀਆਂ ਕੰਮ ਕਰ ਰਹੀਆਂ ਹੁੰਦੀਆਂ ਨੇ, ਕੋਈ ਜ਼ਰੂਰੀ ਨਹੀਂ ਸਰਕਾਰ ਹੀ ਕਰੇ, ਕਿਤੇ ਕੋਈ ਮੰਦਭਾਗੀ ਘਟਨਾ ਵਾਪਰ ਗਈ ਤਾਂ ਪੰਜਾਬ ਦੀਆਂ ਇਲੈਕਸ਼ਨਾਂ ਪੋਸਟਪੋਨ ਵੀ ਹੋ ਸਕਦੀਆਂ। ਇਹਦਾ ਬੀਜੇਪੀ ਨੂੰ ਕਾਫੀ ਫਾਇਦਾ ਹੋਊਗਾ, ਇਹਦੀ ਸੰਭਾਵਨਾ ਪਈ ਹੈ ਗਰਾਊਂਡ ਦੇ ਵਿੱਚ। ਉਹਦਾ ਫਾਇਦਾ ਇੱਕ ਇਹ ਹੈ ਕਿ ਸਾਰੇ ਥਾਵਾਂ 'ਤੇ ਪੰਜਾਬ ਨੂੰ ਬਹੁਤ ਹੀ ਮਤਲਬ ਬਲੈਕ ਉਹਦੇ ਤੌਰ 'ਤੇ ਪੇਂਟ ਕੀਤਾ ਜਾਊਗਾ ਕਿ ਹਮੇਸ਼ਾ ਹੀ ਪ੍ਰੋਬਲਮ ਨੇ, ਹਮੇਸ਼ਾ ਹੀ ਲੜਾਕੇ ਨੇ। ਪਰ ਇਹ ਮੇਰਾ ਖਿਆਲ ਹੈ ਪੰਜਾਬ ਦੇ ਕਿਸਾਨਾਂ ਦੀ ਲੀਡਰਸ਼ਿਪ ਦੀ ਸਾਰੀ ਲੀਡਰਸ਼ਿਪ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਸੀਂ ਜਿਹੜਾ ਬਹੁਤ ਧੂਮ ਧੜੱਕੇ ਦੇ ਨਾਲ ਆਪਣੇ ਆਪ ਨੂੰ ਬਹੁਤ ਵੱਡੇ ਇਨਕਲਾਬੀ ਜਾਂ ਬਹੁਤ ਖਾੜਕੂ ਜਾਂ ਬਹੁਤ ਹਮੇਸ਼ਾ ਹੀ ਜਿਹੜਾ ਪੋਰਟਰੇ ਕਰਦੇ ਹਾਂ, ਉਹਨਾਂ ਨੂੰ ਫਾਇਦਾ ਕਰਦਾ ਹੈ। ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਨਾਂ 'ਤੇ ਡਰਾ ਕੇ ਵੋਟਾਂ ਲਈਆਂ ਜਾ ਸਕਦੀਆਂ ਨੇ, ਸਿੱਖਾਂ ਦੇ ਨਾਂ 'ਤੇ ਡਰਾ ਕੇ ਵੋਟਾਂ ਲਈਆਂ ਜਾਂਦੀਆਂ ਨੇ, ਔਰ ਉਹਦੇ ਨਾਲ ਨਫ਼ਰਤ ਵੱਧਦੀ ਹੈ। ਇਹ ਤਾਂ ਅਸੀਂ ਤਾਂ ਅੱਸੀਵਿਆਂ ਦੇ ਵਿੱਚ ਦੇਖਿਆ ਕਿ ਗੱਲੇ ਹੀ ਕੋਈ ਨਹੀਂ ਸੀ, ਕੁਛ ਵੀ ਨਹੀਂ ਸੀ ਕਿਸੇ ਨੂੰ ਲੱਗਦਾ। ਮਤਲਬ ਸਡਨਲੀ ਮਤਲਬ ਇਹ ਹੈ ਕਿ ਐਸੀ ਪੋਰਟਰੇਲ ਕੀਤੀ ਗਈ ਕਿ ਜੀ ਪੰਜਾਬ 'ਚ ਪ੍ਰੋਬਲਮ ਹੈ। ਪਹਿਲਾਂ ਅਸਾਮ 'ਚ ਹੋਈ ਸੀ, ਮਤਲਬ ਉਹ ਸਾਰੀ ਕਰਕੇ ਫਿਰ ਗੋਰਖਾਲੈਂਡ 'ਚ ਹੋਈ, ਐਕਸਪੈਰੀਮੈਂਟ ਸਾਰੇ ਥਾਈਂ ਹੋਏ ਇਹ। ਫਿਰ ਉਹਨਾਂ ਨੂੰ ਦਬਾ ਕੇ ਜਿਹੜੀ ਸਟੇਟ ਹੈ ਉਹਨੇ ਜਿਸ ਤਰੀਕੇ ਦੇ ਨਾਲ ਆਪਾਂ ਬੱਕਰੇ ਦੀ ਬਲੀ ਦੇ ਕੇ ਫਿਰ ਖੁਸ਼ੀਆਂ ਮਨਾਉਂਦੇ, ਇੱਦਾਂ ਕੀਤਾ। ਸੋ ਇਹ ਮੇਰਾ ਖਿਆਲ ਹੈ ਕਿ ਸਾਡੀ ਲੀਡਰਸ਼ਿਪ ਨੂੰ ਬਹੁਤ ਹੀ ਸੈਂਸੀਬਲੀ, ਜਿਹੜੀ ਪੰਜਾਬ ਪੱਖੀ ਹੈ, ਉਹਨਾਂ ਨੂੰ ਬਹੁਤ ਹੀ ਸਿਆਣਪ ਨਾਲ ਚੱਲਣਾ ਚਾਹੀਦਾ ਹੈ। ਕਿਸਾਨ ਲੀਡਰਸ਼ਿਪ ਦੇ ਲਈ ਬਹੁਤ ਹੀ ਚੈਲੰਜਿੰਗ ਟਾਈਮ।
ਜੀ ਬਿਲਕੁਲ। ਤੇ ਪੋਲੀਟੀਕਲੀ ਰੋਲ ਸਾਡੀ ਲੀਡਰਸ਼ਿਪ ਦਾ ਇਹਦੇ 'ਚ ਕੋਈ?
ਦੇਖੋ, ਪੋਲੀਟੀਸ਼ੀਅਨਸ ਨੇ ਜਿਹੜੇ, ਇੱਕ ਉਹਨਾਂ ਦੀ ਬਹੁਤ ਉਹਨਾਂ ਦੇ ਡੀ ਐਨ ਏ ਦੇ ਵਿੱਚ ਚੀਜ਼ ਪਈ ਹੈ, ਭੜਕਾਹਟ ਦੇ ਵਿੱਚੋਂ, ਫੁੱਟ ਦੇ ਵਿੱਚੋਂ, ਨਫ਼ਰਤ ਦੇ ਵਿੱਚੋਂ ਆਮ ਤੌਰ 'ਤੇ ਉਹ ਨਾ ਕੁਛ ਕੱਢਣਾ ਚਾਹੁੰਦੇ ਨੇ। ਮੇਰਾ ਖਿਆਲ ਹੈ ਕਿ ਪੰਜਾਬ ਦੀ ਸਾਰੀ ਲੀਡਰਸ਼ਿਪ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਆਪ ਦੀ ਹੈ, ਚਾਹੇ ਅਕਾਲੀਆਂ ਦੀ ਹੈ, ਉਹਨਾਂ ਨੂੰ ਇਹ ਗੱਲ ਥੋੜ੍ਹੀ ਜਿਹੀ ਸਿੱਖ ਲੈਣੀ ਚਾਹੀਦੀ ਹੈ ਕਿ ਉਹ ਪੰਜਾਬੀ ਪਹਿਲਾਂ ਨੇ, ਸੱਤਾਧਾਰੀ ਬਾਅਦ ਦੇ ਵਿੱਚ ਨੇ। ਜੇ ਕੋਈ ਥੋੜ੍ਹਾ ਬਹੁਤ ਬੈਨੀਫਿਟ ਵੀ ਹੁੰਦਾ ਹੈ ਤਾਂ ਮਤਲਬ ਉਹ ਨਫ਼ਰਤ ਦੀ ਜਿਹੜੀ ਰਾਜਨੀਤੀ ਕਰਕੇ ਜੇ ਉਹ ਕਰਨਗੇ ਤਾਂ ਇਹਦਾ ਇਨ ਦਾ ਲੌਂਗ ਰੇਂਜ, ਪੰਜਾਬ ਦੀ ਪਹਿਲਾਂ ਪਾਰਟੀਸ਼ਨ ਹੋਈ ਹੈ, ਮਤਲਬ ਉੱਜੜਨ ਵਾਲਾ ਹੀ ਕੰਮ ਹੋਇਆ ਹੋਇਆ ਲਗਭਗ, ਸੋ ਉਹਦਾ ਕੋਈ ਫਾਇਦਾ ਨਹੀਂ ਹੋਣਾ। ਨੌਜਵਾਨ ਸਾਡਾ ਪਹਿਲਾਂ ਹੀ ਬੜਾ ਨਿਰਾਸ਼ ਹੈ, ਲਗਭਗ ਭੱਜ ਰਹੇ ਨੇ, ਜਿਹਦਾ ਵੀ ਕੋਈ ਬੱਚਾ ਹੈ ਮੇਰਾ ਖਿਆਲ ਹੈ ਵੀਜ਼ਿਆਂ ਖਾਤਰ ਕਮਲੇ ਹੋਏ ਫਿਰਦੇ ਨੇ, ਕਿਉਂਕਿ ਉਹਨਾਂ ਨੇ ਅਹਿਸਾਸ ਕਰ ਲਿਆ ਵੀ ਧਰਤੀ ਸਾਡੇ ਰਹਿਣ ਯੋਗ ਨਹੀਂ ਹੈ ਇੱਥੇ। ਸੋ ਇਹ ਮੇਰਾ ਖਿਆਲ ਹੈ ਵੀ ਇਹਨੂੰ ਪੰਜਾਬ ਨੂੰ ਤਾਂ ਦੁਬਾਰਾ ਰੀਕੰਸਟਰਕਟ ਕਰਨ ਵਾਲੀ ਪੋਜੀਸ਼ਨ ਹੋਈ ਹੋਈ ਹੈ। ਔਰ ਉਹ ਜੇ ਲੀਡਰਸ਼ਿਪ ਹੈ ਜਿਹੜੀ, ਉਹਦੇ 'ਚ ਘੱਟੋ ਘੱਟ ਜਦੋਂ ਧੂਣੀ ਮਗੀ ਹੁੰਦੀ ਹੈ ਉਹ 'ਚ ਝੋਕਾ ਹੋਰ ਨਾ ਪਾਵੇ। ਪਰ ਜਿਹੜਾ ਡਿਸਕੋਰਸ ਹੈ, ਜਿਹੜੀ ਡਿਸਕਸ਼ਨ ਹੈ, ਉਹਦਾ ਲੈਵਲ ਇੰਨਾ ਨੀਵਾਂ ਹੋ ਗਿਆ। ਮੈਂ ਮਾਨ ਸਾਹਿਬ ਦਾ ਹੀ ਸੁਣ ਰਿਹਾ ਸੀ ਵੀ ਕਿੱਕਲੀ ਉਹਨਾਂ ਨੇ ਲਿਖੀ ਕੋਈ, ਮਤਲਬ ਬਿਲਕੁਲ ਇੱਦਾਂ ਲੱਗਦਾ ਵੀ ਜਿਵੇਂ ਕੋਈ ਮਤਲਬ ਸਟੇਟਸਮੈਨਸ਼ਿਪ ਤਾਂ ਰਹੀ ਹੋਈ ਨਹੀਂ, ਕੋਈ ਕੋਈ ਸੈਂਸ ਵਾਲੀ ਗੱਲ ਤਾਂ ਕਰਦਾ ਹੀ ਨਹੀਂ ਕੋਈ। ਮਤਲਬ ਇੱਕ ਦੂਜੇ ਨੂੰ ਗਾਲਾਂ ਕੱਢ ਕੇ, ਮੰਦਾ ਚੰਗਾ ਬੋਲ ਕੇ, ਪਰਿਵਾਰਾਂ ਨੂੰ ਮੰਦਾ ਚੰਗਾ ਕਹਿ ਕੇ, ਮਤਲਬ ਜਦੋਂ ਇਹ ਅਸੀਂ ਕਰ ਰਹੇ ਹਾਂ ਤਾਂ ਸਾਨੂੰ ਇੱਕ ਅਹਿਸਾਸ ਰੱਖਣਾ ਚਾਹੀਦਾ ਕਿ ਅਗਲੀਆਂ ਪੀੜ੍ਹੀਆਂ ਸਾਨੂੰ ਦੇਖ ਰਹੀਆਂ ਨੇ, ਇਤਿਹਾਸ ਵੀ ਸਾਨੂੰ ਦੇਖ ਰਿਹਾ ਔਰ ਪਰਮਾਤਮਾ ਵੀ ਸਾਨੂੰ ਦੇਖ ਰਿਹਾ ਵੀ ਅਸੀਂ ਕਰ ਕੀ ਰਹੇ ਹਾਂ। ਫਿਰ ਅਸੀਂ ਮਤਲਬ ਦੂਜਿਆਂ ਦੇ ਨਾਂ ਲਾਈ ਜਾ ਰਹੇ ਹਾਂ ਕਿ ਜੀ ਉਹਨਾਂ ਕਰਕੇ ਅਸੀਂ ਉੱਜੜ ਰਹੇ ਹਾਂ, ਇਹਨਾਂ ਕਰਕੇ ਉੱਜੜ ਰਹੇ ਹਾਂ। ਜਦੋਂ ਘਰ ਨੂੰ ਅੱਗ ਲੱਗੀ ਹੋਵੇ ਤਾਂ ਉਸ ਟਾਈਮ ਬਹਿਸ ਮੁਹਾਵਸਾ ਨਹੀਂ ਹੁੰਦਾ, ਉਸ ਟਾਈਮ ਉਹਨੂੰ ਬੁਝਾਉਣ ਦੀ ਗੱਲ ਜ਼ਿਆਦਾ ਹੁੰਦੀ। ਇੱਥੇ ਸਾਡੇ ਝੋਕਾ ਪਾਉਣ ਵਾਲੇ ਨੇ ਸਾਰੇ।
ਹੂੰ ਜੀ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਕੀ ਕੁਛ ਐਦਾਂ ਦਾ ਵੀ ਹੋ ਸਕਦਾ ਸੀ ਕਿ ਜਿਵੇਂ ਹੁਣ ਪੰਜਾਬ ਦੇ ਵਿੱਚੋਂ ਕਿਸਾਨ ਮੂਵਮੈਂਟ ਉੱਠੀ ਸੀ ਪਹਿਲਾਂ, ਤੇ ਇੱਕ ਵਾਰ ਫਿਰ ਕਿਸਾਨ ਬਾਰਡਰਾਂ ਦੇ ਉੱਪਰ ਬੈਠੇ ਨੇ, ਕਿ ਜਿਹੜੀ ਪੰਜਾਬ ਦੀ ਰਾਜਨੀਤਿਕ ਜਮਾਤ ਹੈ, ਇਹ ਜਮਾਤ ਕੋਈ ਰਾਬਤਾ ਕਰਕੇ ਸੈਂਟਰ ਦੇ ਨਾਲ, ਜੇਕਰ ਇਹ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਤੁਸੀਂ ਸੱਤਾਧਾਰੀ ਬਾਅਦ ਦੇ ਵਿੱਚੋਂ, ਪਹਿਲਾਂ ਤੁਸੀਂ ਪੰਜਾਬੀ ਹੋ, ਪਹਿਲਾਂ ਤੁਸੀਂ ਪੰਜਾਬ ਦੇ ਹੋ, ਲੀਡਰ ਬਾਅਦ ਚੋਂ, ਕੀ ਇਹ ਲੋਕ ਇੱਦਾਂ ਦਾ ਕੋਈ ਰਾਬਤਾ ਬਣਾ ਸਕਦੇ ਮਿਲ ਕੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ? ਹੋ ਸਕਦਾ ਸੀ ਇੱਦਾਂ ਦਾ ਕੁਛ?
ਮੁਸ਼ਕਲ ਲੱਗ ਰਿਹਾ, ਮੁਸ਼ਕਲ ਲੱਗ ਰਿਹਾ, ਕਿਉਂਕਿ ਮੈਨੂੰ ਐਂ ਲੱਗ ਰਿਹਾ ਕਿ ਸਾਡੀ ਜਿਹੜੀ ਸਿਆਸਤ ਹੈ ਇੰਡੀਆ ਦੀ ਅੱਜ ਦੀ ਡੇਟ ਦੇ ਵਿੱਚ, ਉਹਨੂੰ ਜਿਹੜਾ ਤੈਅ ਕਰ ਰਿਹਾ ਉਹ ਕਾਰਪੋਰੇਟ ਫਾਈਨਾਂਸ ਹੈ, ਚਾਹੇ ਉਹ ਇੰਟਰਨੈਸ਼ਨਲ ਹੈ ਚਾਹੇ ਉਹ ਨੈਸ਼ਨਲ ਹੈ। ਲਗਭਗ ਸਾਰੇ ਸੱਤਾਧਾਰੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੰਗਲੀ ਸੰਗਲੀ ਉੱਥੇ ਹੀ ਜਾ ਕੇ ਜੁੜਦੀ ਹੈ, ਉਹਨਾਂ ਦੇ ਜਮੂਰੇ ਨੇ।
ਜਿਹੜੀ ਕਹਿੰਦੇ ਨਾ ਵੀ ਜਮਹੂਰੀਅਤ ਨਹੀਂ ਹੈ, ਜਮਹੂਰੀਅਤ ਹੈ ਅਸਲ ਦੇ ਵਿੱਚ। ਸੋ ਇਸ ਕਰਕੇ ਉਹਨਾਂ ਨੇ ਆਪਣੀਆਂ ਧਿਰਾਂ, ਇਸ ਕਰਕੇ ਕੋਈ ਕਿਸੇ ਨੂੰ ਗੁਰੇਜ਼ ਹੀ ਨਹੀਂ ਹੋਇਆ, ਸਾਰੀਆਂ ਪਾਰਟੀਆਂ ਭੱਜ ਕੇ ਬੀਜੇਪੀ ਦੇ ਵਿੱਚ ਚਲੇ ਗਏ। ਕੋਈ ਕੋਈ ਆਈਡੀਓਲੋਜੀ ਜਾਂ ਕੋਈ ਉੱਦਾਂ ਦਾ ਤਾਂ ਰਿਹਾ ਹੀ ਨਹੀਂ ਨਾ ਉਹ ਸੰਗ ਸ਼ਰਮ ਜਿਹੜੀ ਪਹਿਲਾਂ ਸੀਗੀ। ਸੋ ਮੈਨੂੰ ਲੱਗਦਾ ਵੀ ਇਹ ਸਫਬੰਦੀ ਹੋ ਰਹੀ ਹੈ। ਇੱਕ ਪਾਸੇ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਮਤਲਬ ਰੋਜ਼ੀ ਰੋਟੀ ਕਮਾਉਣੀ ਹੈ, ਕੁਦਰਤ ਨਾਲ ਜੁੜੇ ਹੋਏ ਨੇ, ਖੇਤੀ ਕਰਦੇ ਨੇ, ਕਿਸਾਨ ਨੇ, ਮਜ਼ਦੂਰ ਨੇ, ਚਾਹੇ ਉਹ ਮਿਨੋਰਟੀਜ਼ ਨੇ, ਜਿਹੜੇ ਜਿਹੜੇ ਮਾਰਜਨਲ ਲੋਕ ਨੇ ਉਸ ਤਰੀਕੇ ਨਾਲ, ਚਾਹੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ,
ਹੂੰ
ਪਰ ਗਿਣਤੀ ਸਾਡੇ ਦੇਖੋ ਨਾ, ਮਤਲਬ ਜਦੋਂ ਅਸੀਂ ਇਹਨਾਂ ਦੇ ਸਟੈਟਿਸਟਿਕਸ ਦੇਖਦੇ ਹਾਂ ਤਾਂ ਕਈ ਵਾਰ ਬਿਲਕੁਲ ਹੀ ਕਾਂਬਾ ਛਿੜ ਜਾਂਦਾ ਹੈ। ਅੱਸੀ ਕਰੋੜ ਲੋਕ ਤਾਂ ਮੁਫਤ ਦਾ ਰਾਸ਼ਨ ਲੈ ਰਹੇ ਨੇ। ਇਹ ਇਹ ਸਰਕਾਰ ਕਹਿ ਰਹੀ ਹੈ ਕਿ ਅੱਸੀ ਕਰੋੜ ਨੂੰ ਮੁਫਤ ਰਾਸ਼ਨ ਦਿੱਤਾ ਜਾ ਰਿਹਾ, ਪਰ ਮੁਫਤ ਰਾਸ਼ਨ ਪੈਦਾ ਕਰਨ ਵਾਲੇ ਨੇ ਜਿਹੜੇ ਸੜਕਾਂ ਤੇ ਬੈਠੇ ਨੇ ਝੰਡੇ ਲੈ ਕੇ। ਫਿਰ ਰਾਜ ਕਿਹਦਾ ਮੈਨੂੰ ਦੱਸੋ?
ਜੀ
ਮਤਲਬ ਜੇ ਇਹਨਾਂ ਨੂੰ ਖਤਮ ਕਰਤਾ ਕਿਸਾਨਾਂ ਨੂੰ, ਅੱਸੀ ਕਰੋੜ ਨੂੰ ਖਿਲਾਊਗਾ ਕੌਣ? ਜੇ ਉਹ ਅੱਸੀ ਕਰੋੜ ਨੇ ਨਾ ਖਾਧਾ ਤਾਂ ਇਹ ਮੁਲਕ ਦਾ ਬਣੂਗਾ ਕੀ? ਸਾਡੀ ਪਾਪੂਲੇਸ਼ਨ ਹੈ ਜਿਹੜੀ, ਇਹ ਚੀਨ ਦੀ ਪਾਪੂਲੇਸ਼ਨ ਦੀ ਤਰ੍ਹਾਂ ਨਹੀਂ ਹੈ, ਅਨੁਸ਼ਾਸਿਤ ਪਾਪੂਲੇਸ਼ਨ ਨਹੀਂ ਹੈ ਇਹ। ਅਸੀਂ ਤਾਂ ਮਨੁੱਖੀ ਵਿਕਾਸ ਦਾ ਸੱਤਿਆਨਾਸ਼ ਕਰ ਦਿੱਤਾ ਹੈ। ਸਾਡੇ ਤਾਂ ਜਿਹੜੇ ਜਿਹੜੇ ਅਸੀਂ ਨਵੇਂ ਮਨੁੱਖ ਪੈਦਾ ਕਰੇ ਨੇ, ਉਹ ਤਾਂ ਪਰਮਾਤਮਾ ਦੀ ਕਿਰਪਾ ਨਾਲ ਚੰਗੇ ਨਿਕਲੇ ਹੋਣ ਨਿਕਲੇ ਹੋਣ ਅਸੀਂ ਤਾਂ ਉਹਨਾਂ ਨੂੰ ਵਿਗਾੜਨ ਦੀ ਕਸਰ ਹੀ ਕੋਈ ਨਹੀਂ ਛੱਡੀ। ਅਸੀਂ ਤਾਂ ਸਾਰੇ ਯੂਥ ਨੂੰ ਗੈਂਗ ਦਾ ਹੀਰੋ, ਗੈਂਗ ਗੈਂਗਸਟਰ ਤਾਂ ਉਹਦੇ ਹੀਰੋ ਬਣਾ ਕੇ ਦਿੱਤੇ ਹੋਏ ਨੇ ਅਸੀਂ।
ਹੂੰ
ਸੋ ਇਸ ਕਰਕੇ ਜਿਹੜੀ ਮਤਲਬ ਜਿਹੜਾ ਖਤਰਾ ਵੱਡਾ ਹੈ ਅਸਲ ਦੇ ਵਿੱਚ ਹੈ, ਸਾਰੇ ਸਾਊਥ ਏਸ਼ੀਆ 'ਚ ਹੀ ਹੈ ਉਹ ਵੈਸੇ, ਪਰ ਇੰਡੀਆ 'ਚ, ਪੰਜਾਬ 'ਚ ਖਾਸ ਕਰਕੇ ਇਸ ਕਰਕੇ ਹੈ ਕਿ ਇੱਥੇ ਇੱਕ ਤਾਂ ਪੁਰਾਣੀ ਹਿਸਟਰੀ ਹੈ, ਇੱਕ ਇੱਥੇ ਸੰਕਟ ਦੀ ਜੜ੍ਹ ਹੈ, ਇੱਕ ਇਹ ਹੈ ਕਿ ਸਾਰੇ ਤਜਰਬੇ ਕਰਨ ਲੱਗੇ ਹੋਏ ਨੇ ਇੱਥੇ, ਚਾਹੇ ਉਹ ਸਾਡੀ ਕੇਂਦਰੀ ਸਰਕਾਰ ਹੈ, ਚਾਹੇ ਉਹ ਪਾਕਿਸਤਾਨ ਦੀਆਂ ਏਜੰਸੀਆਂ ਨੇ, ਚਾਹੇ ਉਹ ਅਮਰੀਕਾ ਦੀਆਂ ਏਜੰਸੀਆਂ ਨੇ, ਚਾਹੇ ਉਹ ਮਾਫੀਆ ਹੈ, ਡਰੱਗ ਮਾਫੀਆ ਜਾਂ ਹੋਰ ਹੈ। ਇਹ ਇਹ ਪੂਰੀ ਤਰ੍ਹਾਂ ਜਿਵੇਂ ਫੋਕਸ ਹੋ ਗਿਆ ਹੁੰਦਾ ਨਾ ਲਾਈਮਲਾਈਟ ਦਾ, ਉਹ ਪੰਜਾਬ ਦੇ ਉੱਪਰ ਹੋਇਆ ਹੋਇਆ ਹੈ। ਔਰ ਇਹ ਲੀਡਰਸ਼ਿਪ ਦੇ ਵਿੱਚ ਬਹੁਤ ਵੱਡਾ ਟੈਸਟ ਵਾਲਾ ਕੰਮ ਹੈ। ਔਰ ਲੀਡਰਸ਼ਿਪ ਬਿਲਕੁਲ ਇੱਦਾਂ ਲੱਗ ਰਹੀ ਹੈ ਵੀ ਜਿਵੇਂ ਬਿਲਕੁਲ ਉਹਨੇ ਆਪਣਾ ਬੈਲੈਂਸ ਲੂਜ਼ ਕਰ ਲਿਆ ਹੁੰਦਾ, ਅੰਦਰੋਂ ਅੰਦਰੀ ਡਰਾਇੰਗ ਰੂਮਾਂ 'ਚ ਬੈਠ ਕੇ ਇੱਕ ਦੂਜੇ ਨਾਲ ਸਾਜ਼ਿਸ਼ਾਂ ਸੂਜ਼ਿਸ਼ਾਂ ਕਰਕੇ, ਕਮਿਸ਼ਨ ਕਮਿਸ਼ਨ ਤੈਅ ਕਰਕੇ ਉਹ ਸਮਝਦੇ ਨੇ ਵੀ ਕਿਸੇ ਨੂੰ ਦਿਖਦਾ ਨਹੀਂ ਇਹ। ਲੋਕ ਸਭ ਕੁਝ ਦੇਖਦੇ ਨੇ, ਉਹ ਬੋਲਣ ਨਾ ਬੋਲਣ, ਉਹਨਾਂ ਨੂੰ ਤੁਸੀਂ ਉੱਲੂ ਬਣਾਉਣ ਦੇ ਮਤਲਬ ਸਾਧਨ ਨੇ ਜਿਹੜੇ, ਉਹ ਹਮੇਸ਼ਾ ਨਹੀਂ ਰਹਿਣੇ ਹੁੰਦੇ, ਉਹਦੇ ਚੋਂ ਹੀ ਲੋਕਾਂ ਨੇ ਜਾਗਣਾ ਹੁੰਦਾ।
ਜੀ ਬਿਲਕੁਲ
ਇਸ ਕਰਕੇ ਕਿਸਾਨੀ ਕਿਸਾਨਾਂ ਦਾ ਤੇ ਕਿਸਾਨੀ ਜਥੇਬੰਦੀਆਂ ਦਾ ਤੇ ਕਿਸਾਨ ਆਗੂਆਂ ਦਾ ਰੋਲ ਬਹੁਤ ਇੰਪੋਰਟੈਂਟ ਹੋ ਗਿਆ ਕਿ ਸਿਰਫ ਹੋਪ ਕੋਈ ਬਚੀ ਹੈ ਤਾਂ ਉਹਨਾਂ ਤੋਂ ਹੀ ਬਚੀ ਹੈ। ਅਨਫੋਰਚੂਨੇਟਲੀ ਉਹ ਵੀ ਆਪਣੇ ਸ਼ਰੀਕਾ ਭੇੜ ਚੋਂ ਨਹੀਂ ਨਿਕਲ ਰਹੇ, ਉਹਨਾਂ ਨੂੰ ਵੀ ਡਾਇਰੈਕਟ ਇਨਡਾਇਰੈਕਟਲੀ ਕੰਟਰੋਲ ਕੀਤਾ ਜਾਂਦਾ ਹੈ ਪੋਲੀਟੀਕਲ ਪਾਰਟੀਆਂ ਵੱਲੋਂ ਵੀ, ਸਟੇਟ ਵੱਲੋਂ ਵੀ। ਸੋ ਉਹਨਾਂ ਨੂੰ ਬਹੁਤ ਹੀ ਮੇਰਾ ਖਿਆਲ ਹੈ ਉਹਨਾਂ ਤੇ ਇਤਿਹਾਸਕ ਜ਼ਿੰਮੇਵਾਰੀ ਹੈ ਕਿ ਉਹ ਇਕੱਠੇ ਹੋਣ, ਆਪਣੇ ਛੋਟੇ-ਮੋਟੇ ਮਤਭੇਦ ਛੱਡਣ ਔਰ ਬਿਲਕੁਲ ਪੀਸਫੁਲੀ ਭਾਈਚਾਰਾ ਤਕੜਾ ਕਰਕੇ ਉਹ ਲੜਨ, ਕਿਉਂਕਿ ਉਹ ਲੜਾਈ ਇਕੱਲੀ ਆਪਣੀ ਨਹੀਂ ਲੜ ਰਹੇ, ਉਹਨਾਂ ਤੋਂ ਸਾਰੀ ਦੁਨੀਆ ਨੂੰ ਹੀ ਆਸਾਂ ਨੇ। ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਬਹੁਤ ਕ੍ਰਿਟੀਕਲ ਮੂਮੈਂਟ ਤੇ ਅਸੀਂ ਖੜੇ ਹਾਂ ਇਸ ਟਾਈਮ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਸ਼ੁਕਰੀਆ ਜੀ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਜੀ। ਸੋ ਦੋਸਤੋ, ਅਹਿਮ ਜਾਣਕਾਰੀ ਸਾਂਝੀ ਕੀਤੀ ਡਾਕਟਰ ਸਾਹਿਬ ਨੇ ਆਪਣੇ ਨਾਲ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਨੇ ਕਿਸਾਨਾਂ ਦੇ, ਉਹਨਾਂ ਦੇ ਉੱਪਰ ਗੱਲਬਾਤ ਕੀਤੀ। ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।